ਕਾਗਜ਼ੀ ਤੌਰ ਤੇ ਜੇ ਤਾਂ ਮੇਰੇ ਤੋਂ ਉਹ ਵੱਡਾ ਭਰਾ ਹੈ ਤੇ ਇੱਕੋ ਚੀਜ਼ ਹੈ, ਸਬਜੈਕਟ ਤਿੰਨ ਚਾਰ ਲਿਖੇ ਸੀ। ਬਹੁਤ ਸੱਜਣ ਮੇਰੇ ਨਾਲ ਇਸ ਗੱਲ ਤੇ ਡਿਸਕਸ਼ਨ ਕਰਦੇ ਸੀ ਕਿ ਅਸੀਂ ਲੋਕ ਗਾਥਾ ਬਣਾਉਣੀ ਹੈ। ਮੈਂ ਉਹਨਾਂ ਨੂੰ ਕਈ ਬੰਦਿਆਂ ਨੂੰ ਨਾਰਾਜ਼ ਕਰਿਆ ਇਸ ਕਰਕੇ ਜਿਹੜੇ ਡਾਇਰੈਕਸ਼ਨ 'ਚ ਹੈ। ਮੈਂ ਉਹਨਾਂ ਨੂੰ ਕਿਹਾ ਸੀ ਵੀ ਕਿਉਂਕਿ ਪਤਾ ਨਹੀਂ ਮੇਰੀ ਆਦਤ ਹੈ, ਇਸੇ ਕਰਕੇ ਮੈਂ ਘੱਟ ਫਿਲਮਾਂ ਕਰਦਾ। ਮੈਂ ਜਦੋਂ ਕੋਈ ਬੰਦਾ ਮੈਨੂੰ ਕਈ ਪਿਛਲੇ ਕਈ ਸਾਲਾਂ ਤੋਂ ਕਹਾਣੀ ਕੂਹਣੀ ਸੁਣਾਉਂਦਾ ਤਾਂ ਮੈਂ ਉਹਨੂੰ ਕਹਿ ਦਿੰਦਾ ਤੇਰਾ ਤੇਰਾ ਜੌਨਰ ਹੈ ਨਹੀਂ, ਤੂੰ ਇਸ ਤਰ੍ਹਾਂ ਦੀ film ਨਹੀਂ ਬਣਾ ਸਕਦਾ, ਤੂੰ ਕੋਈ ਹੋਰ ਤਰ੍ਹਾਂ ਦੀ film ਬਣਾ ਲੈ ਜਿਹੜੀ ਮਿੱਠੀ ਜਿਹੀ ਹੋਵੇ ਜਾਂ ਫਿਰ ਕਾਮੇਡੀ ਹੋਵੇ। ਇਸ ਤਰ੍ਹਾਂ ਦਾ ਜਿਹੜਾ ਵੀਰ ਰਸ ਵਾਲਾ ਕੰਮ ਹੈ ਨਾ, ਇਹ ਬੜੇ ਘੱਟ ਬੰਦੇ ਕਰ ਸਕਦਾ। ਔਰ ਮੈਂ ਪੰਜਾਬ 'ਚ ਓਪਨਲੀ ਕਹਿੰਦਾ ਇਹ, ਕਿਉਂਕਿ ਆਮ ਤੌਰ 'ਤੇ ਕਲਾਕਾਰਾਂ ਦੀ ਪ੍ਰੋਬਲਮ ਹੁੰਦੀ, ਉਹਨਾਂ ਨੂੰ ਤਾਂ ਸਾਰਿਆਂ ਨਾਲ ਕੰਮ ਕਰਨਾ ਹੁੰਦਾ। ਜਦੋਂ ਉਹਨਾਂ ਦੀ film ਹਿੱਟ ਹੋ ਜਾਂਦੀ ਹੈ, ਫਿਰ ਉਹ ਉਹਨਾਂ ਕੋਲ ਜਦੋਂ ਆਪਸ਼ਨ ਆਉਂਦੇ ਆ, ਫਿਰ ਉਹਨਾਂ ਨੇ ਡਰਾਮ। ਮੇਰਾ ਬੜਾ ਕਲੀਅਰ ਫੰਡਾ ਕਿ ਇਸ ਤਰ੍ਹਾਂ ਦੀ film ਪੰਜਾਬ 'ਚ ਅਮਿਤੋਜ ਤੋਂ ਬਿਹਤਰ ਕੋਈ ਨਹੀਂ ਬਣਾ ਸਕਦਾ। ਇਹੀ ਸਟੇਟਮੈਂਟ ਪਹਿਲਾਂ ਸੀ, ਇਹੀ ਦਸ ਸਾਲ ਬਾਅਦ ਹੋਊਗੀ। ਸੋ ਉਹ ਜਦੋਂ ਗੱਲ ਚੱਲੀ ਤਾਂ ਮੈਂ ਅਮਿਤੋਜ ਨੂੰ ਕਿਹਾ ਤੂੰ film ਤਾਂ ਇਹ ਤੂੰ ਬਣਾਉਣੀ। ਮੈਨੂੰ ਕਹਿੰਦਾ ਆਪਾਂ ਕਰ ਲੈਂਦੇ ਹਾਂ ਅਜੇ ਵੀ ਆਪਾਂ ਜਦ ਤੱਕ ਸਾਰਾਗੜ੍ਹੀ ਤੇ ਵਰਕ ਕਰਦੇ ਹਾਂ। ਮੈਂ ਕਿਹਾ ਨਹੀਂ, ਉਹ ਵੀ ਬਣਾ ਲਾਂਗੇ, ਇਹ film ਤੂੰ ਹੀ ਬਣਾਏਗਾ। ਸੋ ਔਰ ਇਹ ਇਹ ਪੂਰੀ film ਨੂੰ ਜਦੋਂ ਕਮਾਂਡ ਕਰਦੇ ਉਹ ਡਾਇਰੈਕਟਰ ਜਿਹੜਾ ਵਿੰਗ ਆ ਉਹਨਾਂ ਦੀ ਹੁੰਦੀ ਹੈ।
ਮਾਨ ਸਾਹਿਬ,
ਡਾਇਰੈਕਸ਼ਨ ਦੇ ਹਿਸਾਬ ਨਾਲ ਫਿਰ ਉਹ ਸਾਡੇ ਸਾਰੇ ਸਿਸਟਮ ਅੱਗੇ ਚੱਲਦਾ, ਗਾਣੇ ਬਣਦੇ ਆ, ਆ film 'ਚ ਕਾਸਟਿਊਮ ਹੁੰਦਾ, ਆਰਟ ਵਰਕ ਹੁੰਦਾ, ਸੈੱਟ ਲੱਗਦੇ ਆ। ਸੋ ਕੁੱਲ ਮਿਲਾ ਕੇ ਇਹ ਸਾਰਾ ਜਿਹੜਾ ਇਹ ਇਹਦੀ ਜਿਹੜਾ ਫਰੰਟ ਫੇਸ ਹੁੰਦਾ ਉਹ ਡਾਇਰੈਕਸ਼ਨ ਡਿਪਾਰਟਮੈਂਟ ਹੁੰਦਾ। ਔਰ ਸਾਨੂੰ ਇਹ ਫਾਇਦਾ ਮੈਨੂੰ ਨਿੱਜੀ ਤੌਰ 'ਤੇ ਕਿ ਅਸੀਂ ਸਾਡਾ ਪ੍ਰੇਮ ਹੈ ਔਰ ਇੱਕੋ ਕਬੀਲਾ ਸਾਡਾ, ਸੋ ਮੇਰੇ ਲਈ ਕੋਈ ਔਖਾ ਨਹੀਂ ਹੁੰਦਾ ਇਹ ਇਸ ਤਰ੍ਹਾਂ ਦੇ ਜੇ ਕੋਈ film ਕਦੇ ਭਵਿੱਖ 'ਚ ਵੀ ਬਣਾਵਾਂਗੇ ਤਾਂ ਮੇਰੇ ਲਈ ਬਹੁਤ ਸੌਖਾ ਹੈ।
ਮਾਨ ਸਾਹਿਬ, ਜੇ film ਦੇ ਟ੍ਰੇਲਰ ਨੂੰ ਵੇਖ ਕੇ ਕਹੀਏ ਤਾਂ ਜਿਉਣੇ ਮੋੜ ਤੋਂ ਬਾਅਦ sucha soorma ਇਤਿਹਾਸ ਰਚਣ ਜਾ ਰਿਹਾ।
ਦੇਖੋ ਸਰ, ਮੈਨੂੰ ਆਂਕੜਿਆਂ ਦਾ ਨਹੀਂ ਪਤਾ ਤੇ ਨਾ ਮੈਂ ਕੋਈ ਕਿਸੇ ਚੀਜ਼ ਦਾ ਕੰਪੈਰੀਜ਼ਨ ਕਰਦਾ। ਔਰ ਇਸ ਤਰ੍ਹਾਂ ਦਾ ਜਦੋਂ ਆਪਾਂ, ਤਾਂ ਮੇਰੀ ਬੇਨਤੀ ਵੀ ਹੈ ਸਾਰੇ ਵੀਰਾਂ ਨੂੰ ਕਿ ਇਸ film ਦੇ ਮੁਤਲਕ ਹੀ ਗੱਲ ਕਰੀ ਜਾਵੇ, ਕਿਸੇ ਹੋਰ ਬਾਰੇ ਕਰਦੇ ਮੈਂ ਕਰਦਾ ਨਹੀਂ ਕਈ ਸਾਲਾਂ ਤੋਂ, ਤੇ ਪੰਦਰਾਂ ਕੁ ਸਾਲ ਪਹਿਲਾਂ ਕਰ ਲੈਣੀ ਸੀ ਇੱਦਾਂ ਦੀ ਗੱਲ। ਸਾਰੇ ਸਭ ਦਾ ਆਪਣਾ ਆਪਣਾ ਵਿਜ਼ਨ ਹੈ।
ਮਾਨ ਸਾਹਿਬ ਪੇਂਡੂ
ਔਰ ਮੇਰੀ ਪਹਿਲਾਂ ਮੈਂ ਤੁਹਾਨੂੰ ਸਟੇਟਮੈਂਟ ਦਿੱਤੀ ਹੈ, ਸ਼ਾਇਦ ਤੁਸੀਂ ਉਹਦੇ ਨਾਲ ਸੈਟੀਸਫਾਈ ਨਹੀਂ ਹੋਏ ਕਿ ਇਸ ਤਰ੍ਹਾਂ ਦੀ film ਤੋਂ ਤੋਂ ਬਿਹਤਰ ਕੋਈ ਬਣਾ ਹੀ ਨਹੀਂ ਸਕਦਾ, ਇਹ ਗਰੰਟੀ ਹੈ। ਔਰ ਮੈਨੂੰ ਉਮੀਦ ਹੈ ਕਿ ਜੋ ਰੰਗ ਤੁਸੀਂ ਚਾਹੁੰਦੇ ਹੋ ਔਰ ਜੋ ਜਿਸ ਜਿਸ ਵਜ੍ਹਾ ਨਾਲ ਇਹ film ਬਣੇ ਕਿ ਦਾਦਾ ਤੇ ਪੋਤਾ ਇਕੱਠੇ ਵੇਖਣ, ਜੇ ਉਹ ਵੇਖਦੇ ਆ ਫਿਰ ਇਹ ਸਫਲ film ਹੈ।
ਮਾਨ ਸਾਹਿਬ, ਯੂਥ ਦਾ ਵੱਡਾ ਹੁੰਗਾਰਾ ਮਿਲਿਆ।
ਮਾਨ ਸਾਹਿਬ ਪੇਂਡੂ ਚਿਹਰਾ ਦਿਖਾਇਆ ਗਿਆ।
ਇੱਕ ਜਣ ਇੱਕ ਜਣ ਇੱਕ ਜਣ
ਮਾ- ਮਾਨ ਸਾਹਿਬ, ਪੇਂਡੂ ਚਿਹਰਾ ਦਿਖਾਇਆ ਗਿਆ ਇਸ ਵਿੱਚ, ਗਲ 'ਚ ਕੈਂਠਾ, ਚਾਦਰਾ, ਕੁੜਤਾ ਤੇ ਹੱਥ 'ਤੇ ਗੰਡਾਸੀ, ਕਿਵੇਂ ਦਾ ਲੱਗਾ ਪੇਂਡੂ ਚਿਹਰਾ?
ਨਹੀਂ, ਮੈਂ ਤਾਂ ਨਿੱਜੀ ਤੌਰ ਤੇ ਇਹੀ ਕੱਪੜੇ ਪਾਉਣਾ। ਹੁਣ ਤੁਹਾਨੂੰ ਕਮਾਲ ਗੱਲ ਦੱਸਦਾ ਮੈਂ, ਪ੍ਰੋਬਲਮ ਇਹ ਹੈ ਵੀ ਮੈਂ ਨਾ ਥੋੜ੍ਹਾ ਜਿਹਾ ਲੇਟ ਲਤੀਫ ਕਈ ਚੀਜ਼ਾਂ 'ਚ ਹੋ ਜਾਂਦਾ।
ਅਸੀਂ ਤੁਰੇ ਤਾਂ ਉਧਰ ਨੂੰ ਸੀ, ਫਿਰ ਬਠਿੰਡੇ ਲੈ ਆਏ ਮੈਨੂੰ ਇਹ, ਫਿਰ ਇੱਧਰ ਨੂੰ ਲੈ ਆਏ। ਮੈਨੂੰ ਇਹ ਦੱਸਦੇ ਨਹੀਂ ਪਹਿਲਾਂ, ਚੱਲਦੇ ਚੱਲਦੇ ਉੱਥੇ ਚੱਲਦੇ। ਤੋ ਅਸੀਂ ਤਾਂ ਉੱਥੋਂ ਕੱਪੜੇ ਪਾ ਕੇ ਤੁਰੇ ਸੀ, ਸਾਡੇ ਮੇਰੇ ਕੋਲ ਤਾਂ ਕੱਪੜੇ ਨਹੀਂ ਸੀ ਪਾਉਣ ਨੂੰ। ਪ੍ਰੋਬਲਮ ਕੀ ਸੀ, ਮੈਂ ਇਹਨਾਂ ਨੂੰ ਕੁੜਤੇ ਪਜਾਮੇ ਲੈਣ ਭੇਜਿਆ ਸੀ ਬਾਜ਼ਾਰ ਤੋਂ, ਇਹ ਬੜੇ ਤੰਗ ਲੈ ਆਏ। ਮਜਬੂਰੀ 'ਚ ਫਿਰ ਮੈਨੂੰ ਇਹ ਪਾਉਣੀ ਪੈ ਗਈ। ਇਹ ਪਰਸੋਂ ਵੀ ਪਾਈ ਸੀ ਤੇ ਅੱਜ ਵੀ ਪਾਈ ਹੈ। ਇਹ ਇਹ ਚੱਕਰ ਹੋ ਗਿਆ। ਉਹ ਅਸੀਂ ਪਿੰਡਾਂ ਵਾਲੇ ਹਾਂ, ਸਾਡੇ ਲਈ ਇਹ ਕੋਈ ਔਖਾ ਨਹੀਂ। ਔਰ ਸਾਰੀ ਉਮਰ ਅਸੀਂ ਪਜਾਮਾ ਪਾਇਆ ਤੇ ਹੁਣ ਵੀ ਪਾਉਂਦੇ ਹਾਂ। ਔਰ ਚਾਦਰਾ ਮੈਂ ਤਾਂ ਗਰਮੀ ਗਰਮੀ ਆਪਦੇ ਖੇਤ ਚਾਦਰਾ ਹੀ ਲਾ ਕੇ ਰੱਖਦਾ। ਔਰ ਪਰਨਾ ਜਦੋਂ ਮੈਂ ਗਾਉਣ ਲੱਗਿਆ ਸੀ ਉਦੋਂ ਹੀ ਮੇਰੇ ਦਿਮਾਗ ਸੀ ਕਿ ਪਰਨੇ ਵਾਲੇ ਬੰਦੇ ਹੀਰੋ ਚਾਹੀਦੇ ਆ, ਨਾ ਕਿ ਕੋਈ ਚੋਕਲੇਟੀ।
ਮਾਨ ਸਾਹਿਬ, ਯੂਥ ਦਾ ਵੱਡਾ ਹੁੰਗਾਰਾ, ਵੀਹ ਹਜ਼ਾਰ ਤੋਂ ਐਡਵਾਂਸ ਬੁਕਿੰਗ ਹੋ ਚੁੱਕੀ ਹੈ।
ਦੇਖੋ, ਇਹ film ਨੇ ਤੁਹਾਡੇ ਸਹਿਯੋਗ ਨਾਲ ਚੱਲਣਾ ਹੈ ਔਰ ਇਹ ਸਾਰੀਆਂ ਕੈਲਕੂਲੇਸ਼ਨਾਂ ਕੰਪਨੀ ਨੂੰ ਮਤਲਬ ਪਤਾ ਲੱਗਣ ਦਾ ਜ਼ਿਆਦਾ ਬਿਹਤਰ ਹੈ। ਅਸੀਂ ਤਾਂ ਹੁਣ ਮਿੱਤਰਚਾਰੇ 'ਚ ਤੁਰੇ ਫਿਰਦੇ ਹਾਂ, ਇਹ ਉਹਨਾਂ ਦਾ ਹੀ ਕੰਮ ਹੈ, ਬਿਜ਼ਨਸ ਕੈਲਕੂਲੇਟ ਉਹਨਾਂ ਨੇ ਕਰਨਾ। ਮੈਂ ਨਿੱਜੀ ਤੌਰ ਤੇ ਇਸ ਤਰ੍ਹਾਂ ਮਤਲਬ ਕੋਈ ਬਹੁਤੀ ਪੁੱਛਦਾ ਗਿੱਛ ਵੀ ਨਹੀਂ ਕਰਦਾ। ਮੈਨੂੰ ਲੱਗਦਾ ਇਹ ਉਹਨਾਂ ਦਾ ਕੰਮ ਹੈ, ਵਪਾਰ ਉਹਨਾਂ ਦਾ, ਕਿਉਂਕਿ ਅਸੀਂ ਉਹਨਾਂ ਲਈ ਇੱਕ film ਇਕੱਠੇ ਹੋ ਕੇ ਬਣਾਤੀ। ਹੁਣ ਅੱਗੇ ਉਹ ਜਾਣਨ ਵਪਾਰ ਕੀ ਹੈ। ਔਰ ਜੇ ਜੇ ਮੇਰੀ ਮੰਨਣਗੇ ਤਾਂ ਮੈਂ ਤਾਂ ਉਹਨਾਂ ਨੂੰ ਇਹੀ ਰਾਏ ਦਊਂਗਾ ਕਿ ਜਿੰਨੀ ਵੀ film ਕਮਾਈ ਕਰਦੀ ਹੈ ਉਹ ਉਹ ਓਪਨਲੀ ਦੱਸਣ, ਕਿਉਂਕਿ ਆਮ ਤੌਰ ਤੇ ਪ੍ਰੈਸ 'ਚ ਜਾਂ ਇੰਟਰਨੈਟ ਤੇ Facebook ਤੇ ਇੱਕ ਬਹੁਤ ਬੜੀ ਗੱਪ ਚੱਲਦੀ ਹੈ ਵੀ ਪੰਜਾਹ ਕਰੋੜ ਕਮਾ ਗਈ, ਸੌ ਕਮਾ ਗਈ। ਇਹ ਪਹਿਲਾਂ ਬੰਬੇ ਨਾ ਇੱਕ ਕਲੱਬ ਹੈ, ਬੈਂਡਰਾ ਟੂ ਕੁਰਲਾ ਉਹਨੂੰ ਕਹਿੰਦੇ ਆ, ਉਹਦੇ 'ਚ ਪੁਰਾਣੇ ਸਾਰੇ ਜਿਹੜੇ ਬੰਦੇ ਉਹਦੇ ਸ਼ਾਮਲ ਹੈ। ਉਹ ਪਹਿਲੇ ਦਿਨ film ਲੱਗਦੀ, ਅਗਲੇ ਦਿਨ ਸਕਸੈਸ ਪਾਰਟੀ ਕਰਕੇ ਲਾਲਾ ਲਾਲਾ ਕਰਾ ਦਿੰਦੇ ਆ। ਔਰ ਬਹੁਤ ਕੰਪਨੀਆਂ ਆਪ ਹੀ ਟਿਕਟਾਂ ਚੱਕ ਲੈਂਦੀਆਂ, ਕਹਿ ਦਿੰਦੇ ਸੋਲਡ ਆਊਟ ਹੋ ਗਿਆ। ਤੋ ਮੈਂ ਉਹਨਾਂ ਨੂੰ ਬੇਨਤੀ ਕਰੀ ਸੀ ਕਿ ਆਪ ਕੋਈ ਇਸ ਤਰ੍ਹਾਂ ਦਾ ਡਰਾਮਾ ਨਹੀਂ ਕਰਨਾ, ਜੋ ਹਕੀਕਤ ਆ ਪਬਲਿਕ ਨੂੰ ਦੱਸੋ ਔਰ ਮਹਾਰਾਜ ਕਰੇ ਬਹੁਤ ਹੀ ਚੱਲੇ ਔਰ ਦਸਵਾਂ ਦਸਵਾਂ ਤੋਂ ਫਿਰ ਉਹ ਗਰੀਬਾਂ ਲਈ ਦੇਣ, ਨਹੀਂ ਦੇਣਗੇ ਫਿਰ ਅਸੀਂ ਅਗਲੀ film ਰੋਕ ਲਾਂਗੇ, ਕਿਤੇ ਹੋਰ ਕਰ ਲਾਂਗੇ।
ਅੰਮ੍ਰਿਤਸਰ ਦੇ ਭਕਨਾ ਸਾਹਿਬ ਵੀ ਤੁਹਾਡੇ ਨਾਲ ਨੇ, ਸਾਡੇ ਜ਼ਿਲ੍ਹੇ ਦੇ ਨੇ ਜੀ।
ਆ ਬੈਠਾ
ਮਕਨਾ।
ਮਕਨਾ ਸਾਹਿਬ।
ਇਹ ਤਾਂ ਫਿਰ ਉਹ ਹਿੰਦੀ ਰਾਜਕੁਮਾਰ ਵਾਲੀ ਗੱਲ ਹੋ ਗਈ, ਕਿਆ ਨਾਮ ਹੈ ਤੁਹਾਰਾ, ਮਕਨਾ ਕਿ ਪਕਨਾ।
ਮਾਸਟਰ ਜੀ ਦਾ ਰੋਲ ਅਦਾ ਕਰ ਰਹੇ ਤੁਹਾਡੀ film ਦੇ ਵਿੱਚ, ਸੈੱਟ ਤੇ ਕੀ ਮਾਹੌਲ ਰਿਹਾ, ਕਿੱਦਾਂ ਦਾ ਰਿਹਾ ਜੀ?
ਆਓ ਜੀ।
ਜਿੱਥੇ ਬਾਬਾ ਜੀ ਉੱਥੇ ਸਾਰੇ ਹੀ ਰੰਗ। ਤੇ ਇਹਨਾਂ ਦੇ ਛਤਰ ਛਾਇਆ 'ਚ ਬਹੁਤ ਕੁਝ ਸਿੱਖਿਆ, ਬਹੁਤ ਕੁਝ। ਅਮਿਤੋਜ ਮਾਨ ਭਾਜੀ, ਸਾਰੀ ਸਾਡੀ ਟੀਮ ਬਹੁਤ ਹੀ ਰੰਗੀਲੀ ਟੀਮ ਸੀ। ਜਿਵੇਂ ਤੁਹਾਨੂੰ ਕਿਸੇ ਵਿਆਹ ਦਾ ਚਾਅ ਹੁੰਦਾ ਨਾ, ਜਦੋਂ ਆਪਣੇ ਕਿਸੇ ਦਾ ਵਿਆਹ ਹੋਵੇ ਤੇ ਕਿੰਨਾ ਭੱਜ ਭੱਜ ਕੇ ਕੰਮ ਕਰੀਦਾ, ਭੱਜ ਨੱਠ ਕੇ। ਪਹਿਲਾਂ ਤਾਂ ਤੁਸੀਂ ਸ਼ਾਇਦ ਤੁਹਾਡੇ ਚੋਂ ਕਿਸੇ ਨੇ ਉਹ ਮੰਜੇ ਬਿਸਤਰੇ ਚੁੱਕੇ ਹੋਣ ਕਿ ਨੇ ਸ਼ਾਹੀ ਫੜ ਕੇ ਤੇ ਲਿਖਦੇ, ਆਪ ਹੀ ਚਾਅ ਹੁੰਦਾ ਸੀ ਕਿਸੇ ਦੇ ਘਰ ਭੱਜੀ ਫਿਰ। ਉਸੇ ਤਰ੍ਹਾਂ ਹੀ ਇਸ film ਦਾ ਚਾਅ ਸੀ, ਉਹੀ ਤਰ੍ਹਾਂ ਦਾ ਮਾਹੌਲ ਸੀ, ਉਹੀ ਫੁਲਕਾਰੀਆਂ। ਸੱਚ ਦੱਸੀ ਤਾਂ ਐਡੇ ਐਡੇ ਵੱਡੇ ਲੱਡੂ ਜਿਹੜੇ ਤੁਹਾਨੂੰ ਹੁਣ film 'ਚ ਵੇਖਣਗੇ, ਵੇਖਣ ਨੂੰ ਮਿਲਣਗੇ। ਔਰ ਕਿੰਨਾ ਕੁਝ ਜਿਹੜਾ ਸਾਨੂੰ ਆਪਣਾ ਆਪ ਹੀ ਮੈਨੂੰ ਆਇਆ ਯਾਦ ਆ ਗਿਆ ਕਿ ਸਾਡੇ ਪਿਤਾ ਜੀ।